ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਪਿੰਡ ਘੁੰਨਸ ਪਹੁੰਚੇ ਹਾਂ ਜੀ ਤੇ ਰੈਡੀ ਦੁੱਧ ਵਾਲੀ ਝੋਟੀ ਤੁਹਾਡੇ ਵਾਸਤੇ ਲੈ ਕੇ ਆਏ। ਕਿੰਨੇ ਦਿਨਾਂ ਦੀ ਸੂਈ ਵੀ ਆ ਤੇ ਕਿੰਨਾ ਦੁੱਧ ਵਾਦਾ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂ। ਪਲੂਣ ਝੋਟੀ ਮਗਰ ਵੀ ਕੱਟੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ ਆਪਣਾ।
ਨੰਬਰ 99155 ਜੀ 70207 ਜੀ।
99155 70 207 ਜੀ।
207 ਜੀ। ਹਾਂਜੀ।
ਪਿੰਡ ਜੀ?
ਪਿੰਡ ਘੁਨਸ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਤੇੜੇ ਕਿਹੜੇ ਪਿੰਡ ਪੈ ਗਏ ਜੀ?
ਤਪਾ ਨੇੜੇ ਕੀ ਧੌਲਾ, ਢਿਲਮ, ਖੁੱਡੀ।
ਤੇ ਤਪਾ ਵੀ ਜਮਾ ਨਜ਼ਦੀਕ।
ਤਪਾ ਵੀ ਨਾਲ ਹੀ ਜੀ।
ਤੇ ਬਰਨਾਲਾ ਕਿੰਨੇ ਕਿਲੋਮੀਟਰ ਆ ਜੀ?
ਬਰਨਾਲਾ ਇੱਥੋਂ ਹੈਗਾ 12-13 ਕਿਲੋਮੀਟਰ।
ਅੜਿਆ
ਹੰਡਿਆਇਆ 8 ਕਿਲੋਮੀਟਰ ਹੈ।
ਓਕੇ ਜੀ।
ਹਾਂਜੀ
ਤੇ ਵੀਰੇ ਇੱਕ ਆਪਾਂ ਝੋਟੀ ਵਿਕਾਊ ਕੀਤੀ ਅੱਜ।
ਹਾਂਜੀ, ਪਹਿਲਣ ਝੋਟੀ ਭਲੂਣ ਜੀ।
ਪਹਿਲਣ ਝੋਟੀ, ਕੋਈ ਹੈ ਰਿਕਾਰਡ ਦਾ ਪਤਾ?
ਰਿਕਾਰਡ ਦਾ ਜੀ ਇਹ ਇਸ ਟਾਈਮ ਇਹ ਥੱਲੇ 15 ਲੀਟਰ ਦੁੱਧ ਤਿਆਰ ਹੈ ਜੀ।
ਕੋਈ ਬੰਦਾ ਲੈ ਜੇ ਮਿਣ ਕੇ?
ਕੋਈ ਮਰਜ਼ੀ ਭਾਵੇਂ ਚਾਰ ਡੰਗ ਚੋਲੇ, ਕੋਈ ਗੱਲ ਚੱਕਰ ਨਹੀਂ।
ਕਿੰਨੇ ਦਿਨਾਂ ਦੀ ਸੂਈ ਵੀ ਹੈ ਜੀ ਇਹ?
ਇਹ 20 ਦਿਨ ਹੋ ਗਏ ਸੂਈ ਨੂੰ ਅੱਜ।
ਤੇ ਮਗਰ ਕੀ ਆ ਗਿਆ?
ਮਗਰ ਕਿ ਬੱਚੀ ਆ, ਫੀਮੇਲ ਕੱਟੀ ਜੀ।
ਕੱਟੀ ਹੈ ਜੀ।
ਹਾਂਜੀ,
ਅੱਛਾ, ਫੀਮੇਲ ਆ ਗਈ ਕੱਟੀ। ਤੇ ਬਾਕੀ ਦੀ ਗੱਲ ਰੋਸ਼ੀ ਆ ਹਨਾ ਜੀ ਇਹ?
ਰੋਸ਼ੀ ਹੈ, ਹਾਂਜੀ, ਕੱਟੀ ਰੋਸ਼ੀ ਹੈ।
ਤੇ ਦੰਦਾਂ ਦੁੰਦਾਂ ਦੀ ਦੇਖੀ ਹੈ ਜੀ ਕੱਟੀ? ਨਹੀਂ ਆ ਝੋਟੀ?
ਨਹੀਂ ਨਹੀਂ, ਦੇਖੀ ਨਹੀਂ ਦੰਦਾ। ਅਸੀਂ ਆਪਣਾ ਵਪਾਰ ਦਾ ਸਭ ਕੁਝ ਹੈ ਨਹੀਂ, ਆਪਣਾ ਦਾ ਘਰ ਦਾ ਕੰਮ ਜੀ।
ਓਕੇ, ਜਿਹੜਾ ਵੀਰ ਆਊਗਾ ਆਪੇ ਲੈ ਜਾਊਗਾ ਕਰਕੇ। ਤੇ ਹੁਣ ਆਪਣਾ ਜਿਹੜਾ 15 ਲੀਟਰ ਉਹ ਕਹਿਣ ਵਾਲਾ ਤਾਂ ਨਹੀਂ ਵੀ ਆਪਾਂ ਕਹਿ।
ਨਹੀਂ ਨਹੀਂ, ਚੋਣ ਆਈ ਬਾਲਟੀ ਚ ਪਊਗਾ।
ਓਕੇ ਜੀ। ਤੇ ਹੋਰ ਵੱਧ ਜੂਗੀ ਕਿ ਨਹੀਂ ਵੱਧਦੀ?
ਦੇਖੋ ਜੀ, ਆਈ ਤਾਂ 100-100 ਗ੍ਰਾਮ ਵਧੀ ਜਾਂਦੀ ਹੈ। ਮੇਰਾ ਤਾਂ ਕਹੇ ਹੈ ਵੀ ਮਤਲਬ 16 ਦੀ ਦੇਊਗੀ ਇਹ।
ਹਾਂ ਠੀਕ ਹੈ। ਤੇ ਬਾਕੀ ਦਾ ਵੀਡੀਓ ਬਣਾਉਣ ਦਾ ਆਪਾਂ ਸਵੇਰ ਟਾਈਮ ਆ ਜੀ, ਠੀਕ ਆ, 11 ਵਜੇ ਦਾ।
ਹਾਂਜੀ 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 ਹਾਂਜੀ।
ਤੇ ਹਜੇ ਸਮਝ ਲਓ ਤੁਸੀਂ 7 6-7 ਘੰਟੇ ਬਾਕੀ ਪਏ ਹਨਾ ਚਵਾਈ। ਕਿੰਨੇ ਵਜੇ ਦੀ ਚਵਾਈ ਹੋਈ ਵੀ ਸਵੇਰੇ ਜੀ?
ਸਵੇਰੇ ਹੋਈ 5:30 ਵਜੇ ਜੀ।
ਸੀਲ ਸਾਊ ਪੂਰੀ ਆ?
ਪੂਰੀ ਸਾਊ ਹੈ ਜੀ।
ਖੋਲੋ ਇਹਨੂੰ, ਤੋਰਾ ਤਾਰਾ ਕਰਾਈ ਕੇ ਚੈੱਕ। ਤੇ ਥਣ ਥੁਣ ਬੜੇ ਸਪੇਸ ਤੇ ਲੱਗੇ ਹੋਏ ਹਨਾ, ਕੱਲੇ ਕੱਲੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਬਾਕੀ ਦਾ ਆਪਾਂ ਕੈਮਰਾ ਲਈ ਫਿਰਦੇ ਆ, ਕੋਲੇ ਕੋਈ ਵਾਸਤਾ ਨਹੀਂ ਹਨਾ ਇਹਨੂੰ, ਆਰਾਮ ਨਾਲ ਖੜੀ ਹੈਗੀ। ਆਹ ਦੇਖੋ ਜੀ, ਫੇਸ ਪੂਰਾ ਚੰਗਾ। ਤੇ ਬਾਈ ਤੋਂ ਜ਼ਰੂਰ ਤੁਸੀਂ ਸਾਰੀ ਜਾਣਕਾਰੀ ਪਹਿਲਾਂ ਫੋਨ ਕਰਕੇ ਲੈਣੀ ਆ, ਠੀਕ ਆ ਜੀ, ਉਦੋਂ ਬਾਅਦ ਚ ਕਰਨਾਗਾ ਸੌਦਾ। ਤੇ ਬਾਕੀ ਦੀ ਗੱਲ ਥਣ ਥੁਣ ਬਹੁਤ ਕੱਢਦੀ ਆ ਜੀ ਪਸਮਾ ਕੇ।
ਵਧੀਆ ਜੀ ਪੂਰੇ,
ਓਕੇ, ਆਹ ਦੇਖੋ ਜੀ,
ਨਾ ਬਾਹਲੇ ਲੰਬੇ ਨਾ ਬਾਹਲੇ ਛੋਟੇ ਆ।
ਮੁੱਠੀ ਵਾਲਾ ਥਣ ਆ ਜੀ। ਤੇ ਧਾਰ ਧੂਰ ਪੂਰੀ ਮੋਟੀ ਜੀ?
ਪੂਰੀ ਮੋਟੀ ਬੁੜੀਆਂ ਚੋਂਦੀਆਂ ਜੀ।
ਓਕੇ ਜੀ, ਠੀਕ ਹੈ ਜੀ। ਆਹ ਕਰੋ ਚੈੱਕ। ਤੇ ਬਾਕੀ ਤਾਂ ਕੱਦ ਕਾਠ ਦੀ ਨਹੀਂ ਹਨਾ ਜੀ ਕਮੀ ਕੋਈ, ਫੁੱਲ ਸਾਈਜ਼ ਦੀ ਹੈ ਜੀ ਝੋਟੀ।
ਕੋਈ ਗੱਲ
ਤੇ ਸਿੰਗ ਸੁੰਗ ਇੱਕ ਨੰਬਰ। ਤੇ ਬਾਈ ਕਹਿੰਦਾ ਵੀ ਕਹਿਣ ਦਾ ਨਹੀਂ ਹੈਗਾ, 7.5 ਲੀਟਰ ਪਰ ਟਾਈਮ ਦਾ ਦੁੱਧ ਰੈਡੀ ਹੈਗਾ, ਜਿਹੜਾ ਬੰਦਾ ਮਰਜ਼ੀ ਆ ਕੇ ਮਿਣ ਕੇ ਲਿਜਾ ਸਕਦਾ, ਕੋਈ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ। ਮਗਰ ਪਲੱਸ ਪੁਆਇੰਟ ਕੱਟੀ, ਮਗਰ ਬੈਕ ਸਾਈਡ ਤੋਂ ਆਪਾਂ ਲੇਵਾ ਤੁਹਾਨੂੰ ਦਿਖਾਉਣੇ ਆ। ਤੇ ਆਹ ਦੇਖੋ ਪੂਛ ਦੇ ਵਿੱਚ ਚਾਰ ਵੀ ਵਾਲ ਇਹਦੇ ਚਿੱਟੇ ਨਹੀਂ ਹੈਗੇ।
ਇਹਦੀ ਇਮਾਨਦਾਰ ਕਾਢ ਜੀ 22 ਲੀਟਰ ਦਾ ਸੀਗਾ ਜੀ, ਤੇ ਮੈਨੂੰ ਪਤਾ ਵੀ ਦੂਜੇ ਸੂਏ ਇਹ 20 ਬਾਈ ਪਲੱਸ ਜਾਊਗੀ।
ਓਕੇ ਜੀ। ਤੇ ਓਕੇ ਜੀ। ਤੇ ਬਾਕੀ ਦਾ ਹਵਾਨੇ ਤੇ ਜਿਵੇਂ ਅਮਰੀਕਨ ਬਹਿੜਾਂ ਦੇ ਹੁੰਦੇ ਆ ਨਾ ਨਾੜਾਂ, ਉਵੇਂ ਆ ਹਨਾ।
ਤੇ ਫੇਸ ਕਰੋ ਚੈੱਕ, ਕੱਦ ਕਾਠ ਪੂਰਾ ਫੁੱਲ।
ਹਾਂਜੀ।
ਤੇ ਬਾਕੀ ਦਾ ਛੋਟੀ ਹੋਈ ਆਪਾਂ ਛੋਟੀ ਵੀ ਬੋਲ ਦੇਣੀ ਹੈ, ਜੇ ਵੱਡੀ ਹੈ ਤਾਂ ਵੱਡੀ ਕਵਾਂਗੇ, ਛੋਟੀ ਹੈ ਤਾਂ ਛੋਟੀ ਕਵਾਂਗੇ। ਕੰਮ ਆਪਣਾ ਜਮਾ ਜੈਨੂਅਨ ਹੈਗਾ, ਉਵੇਂ ਨਹੀਂ ਹੈਗਾ ਵੀ ਛੋਟੀ ਨੂੰ ਆਪਾਂ ਕੱਟੀ ਨੂੰ ਤੇ ਮੱਝ ਬਣਾ ਕੇ ਦਿਖਾ ਦਿਆਂਗੇ। ਤੇ ਬਾਕੀ ਦੀ ਗੱਲ ਜ਼ਰੂਰ ਬਾਈ ਨਾਲ ਸੰਪਰਕ ਕਰਨਾ। ਤੇ 15 ਲੀਟਰ ਦੁੱਧ ਰੈਡੀ ਹਨਾ?
ਰੈਡੀ ਜੀ, ਰੈਡੀ।
ਤੇ ਫਿਰ ਡਿਮਾਂਡ ਬਾਈ ਇਹਦੀ?
ਡਿਮਾਂਡ ਡੇਢ ਦੀ, ਡੇਢ ਵਿੱਚ ਦੇਣੀ, ਡੇਢ ਦੀ ਬਸ।
ਓਕੇ ਜੀ।
ਛੋੜ ਹੀ ਕਰ ਰਹੇ ਜੋ, ਉਦੋਂ ਘੱਟ ਨਹੀਂ ਹੋਣੀ।
ਮਾਨਤਾਨ ਐ ਤਾਂ ਹੋ ਜਾਊਗਾ।
ਉਹ ਮਾੜਾ ਮੋਟਾ ਛੋਟ ਛਾੜੀ ਹੈ ਬਸ।
ਠੀਕ ਹੈ ਜੀ, ਕਿਉਂਕਿ ਵੱਡਾ ਸੌਦਾ ਮਾਨਤਾਨ ਤਾਂ ਕਰਨਾ ਹੀ ਪੈਣਾਗਾ। ਤੇ ਮਗਰ ਵੀ ਕੱਟੀ ਹੈ ਤੇ ਦੁੱਧ ਵੀ ਜਮਾ ਰੈਡੀ ਵਾਲੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਵੀ ਨਾ ਹੋਵੇ। ਤੇ 1.5 ਲੱਖ ਦੇ ਵਿੱਚੋਂ ਤੁਹਾਡੀ ਜ਼ਰੂਰ ਮਾਨਤਾਨ ਹੋਣਾਗਾ।
15 ਲੀਟਰ ਕਹਿ ਦਿੰਦੀ ਗੱਲ ਨਹੀਂ, ਝੂਠ ਥੱਲੇ ਵੀ ਬਹੁਤ ਵੱਡੀ ਗੱਲ ਹੈ।
ਹਾਂਜੀ ਹਾਂਜੀ, ਮਿਣ ਕੇ ਬਾਕੀ ਤਾਂ ਤੁਸੀਂ ਦਮ ਰੱਖਦੇ ਮਿਣ ਕੇ ਦੇਣ ਦਾ।
ਹਾਂ, ਦੇ ਕਹਿੰਦੇ ਅਸੀਂ।
ਹਾਂ, ਵੀ ਜੇ ਊਂ ਹੀ ਕਹਿ ਦਈਏ ਆਪਾਂ, ਉਹ ਤਾਂ ਗੱਲ ਵੱਖਰੀ ਹੈ। ਤੇ ਬਾਕੀ ਦਾ ਸੁਬਾਹ ਸੁਬਾਹ ਦਾ ਟਾਈਮ ਹੈਗਾ ਤੇ ਚਵਾਈ ਹਜੇ ਇਹਦੀ 6-7 ਘੰਟੇ ਬਾਕੀ ਪਏ ਆ।
ਹਾਂ, ਚੋ ਕੇ ਲੈ ਆਵੇ ਵਾਲਾ।
ਤੇ 1.5 ਲੱਖ 'ਚ ਤੁਹਾਡਾ ਮਾਨਤਾਨ ਹੋ ਜਾਣਾ। ਨੰਬਰ ਬੋਲੋ ਜੀ।
99 155 70 207 ਜੀ।
ਪਿੰਡ ਘੁੰਨਸ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਇੱਕ ਝੋਟੀ ਤੁਹਾਨੂੰ ਪਲੂਣ ਦਿਖਾਤੀ ਆ, ਪੂਰੇ ਚੰਗੇ ਰਿਕਾਰਡ ਵਾਲੀ ਆ। ਤੇ ਬਾਕੀ ਆ ਦੰਦਾਂ 'ਚ ਬਾਈ ਕਨਫਰਮ ਕਰ ਲੂਗਾ, ਤੁਸੀਂ ਜ਼ਰੂਰ ਸੰਪਰਕ ਕਰਨਾ। ਤੇ ਬਾਕੀ ਆ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਬਾਕੀ ਦਾ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਧੰਨਵਾਦ ਜੀ।